ਹੈਗੀ। ਸ਼ੁਕਰ ਜਾਗੇ ਤੇ ਕੋਈ ਬੜੇ ਸਾਡੇ ਭਰਾ ਜਾਗੇ ਆ, ਬੜੇ ਪੁਲਿਸ ਅਫਸਰ, ਜੱਜ। ਅੱਜ ਨੂੰ ਸਾਨੂੰ ਫੋਨ ਆਉਂਦੇ ਨਾ ਉੱਚੇ ਉੱਚੇ ਅਹੁਦਿਆਂ ਤੇ ਬੈਠਿਆਂ ਤੇ, ਕਹਿੰਦੇ ਨਹੀਂ ਜੀ, ਹੁਣ ਸਮਾਜ ਸੁਧਰ ਰਿਹਾ ਹੈ, ਸਮਾਜ ਵਧੀਆ ਬਣ ਰਿਹਾ ਹੈ, ਸਮਾਜ ਦਾ ਭਲਾ ਕਰਨਾ, ਪਰਾਈ ਇਸਤਰੀ ਵੱਲ ਵੇਖ ਕੇ ਤੇਰੇ ਮਨ 'ਚ ਵਕਾਰ ਨਾ ਆਵੇ, ਇਹ ਕੰਟਰੋਲ ਕਰਨਾ ਸੀ ਆਪਣੇ ਦਿਮਾਗ 'ਚ। ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਦੇ ਕੋਲ ਬਾਨੂ ਬੇਗਮ ਆਈ, ਭਾਈ ਸਰਦਾਰ ਹਰੀ ਸਿੰਘ ਨਲੂਏ ਕੋਲ। ਉਹ ਕਹਿੰਦੀ ਮੈਨੂੰ ਤੇਰੇ ਵਰਗਾ ਪੁੱਤਰ ਚਾਹੀਦਾ ਹੈ। ਉਹਨੇ ਆਖਿਆ ਮੇਰੇ ਵਰਗਾ ਫਿਰ ਮੈਂ ਹੀ ਆ, ਮੈਂ ਇਹਨੂੰ ਆਪਣਾ ਅੱਜ ਤੂੰ ਪੁੱਤਰ ਬਣਾ ਲਾ, ਤੈਨੂੰ ਮੈਂ ਧਰਮ ਦੀ ਮਾਂ ਬਣਾਉਣਾ। ਆਹ ਹੈ ਵਾਸ਼ਨਾਵਾਂ ਨੂੰ ਕੰਟਰੋਲ ਕਰਨ ਦਾ ਤਰੀਕਾ। ਅਸੀਂ ਵਾਰਸ ਉਹਨਾਂ ਦੇ ਆ। ਇੱਥੇ ਕੋਈ ਵਾਸ਼ਨਾਵਾਂ ਨੂੰ ਕੰਟਰੋਲ ਕਰ ਲਈ, ਕੱਪੜੇ ਨਹੀਂ ਪਾ ਰਹੇ ਜੀ, ਮੈਂ ਵਾਸ਼ਨਾਵਾਂ ਕੰਟਰੋਲ ਕੀਤੇ। ਜੇ ਸੱਚੀ ਵਾਸ਼ਨਾਵਾਂ ਕੰਟਰੋਲ ਸੀ, ਕਲਕੱਤੇ ਰੇਪ ਕਿਹਨੇ ਕੀਤਾ ਸੀ ਉਸ ਡਾਕਟਰ ਬੀਬੀ ਦਾ? ਉਸ ਮਾਂ ਬਾਪ ਦੀਆਂ ਆਂਦਰਾਂ ਤੜਫਦੀਆਂ ਨੇ ਜਿਨ੍ਹਾਂ ਦੀ ਜਵਾਨ ਧੀ, ਕਿੰਨਿਆਂ ਕਾਂਡ, ਕਿੰਨੇ ਇਸ ਸਮਾਜ ਵਿੱਚ ਕਿੰਨਾ ਕੁਝ ਵਾਪਰ ਚੁੱਕਾ ਹੈ। ਕਦੋਂ ਸਾਡਾ ਸਮਾਜ ਜਾਗੇਗਾ ਜੀ? ਤੇ ਉਸ ਡਾਕਟਰ ਵੀਰ ਦੇ ਬਿਆਨ ਸੀ, ਜਿਹੜਾ ਉੱਥੇ ਸਟਾਫ ਸੀ ਉਹਦੇ ਬਿਆਨ ਸੀ, ਬਾਪ ਦੇ ਬਿਆਨ ਸੀ। ਕਾਸ਼ ਕਿਤੇ ਇੱਥੇ ਕੋਈ ਸਿੱਖ ਅੱਜ ਵੀ ਹੈ ਜਿਹੜੇ ਲੋਕ ਮੰਨਦੇ ਆ। ਕਦੀ ਕਿਸੇ ਨੂੰ ਪੁੱਛ ਕੇ ਵੇਖਿਓ, ਹਾਂ ਇੱਕ ਦੋ ਪਰਸੈਂਟ ਕੋਈ ਗਲਤ ਹੋ ਸਕਦਾ ਹੈ ਬੰਦਾ, ਪਰ ਸਿੱਖੀ ਦਾ ਕਿਰਦਾਰ, ਸਿੱਖੀ ਦਾ ਕਰੈਕਟਰ ਜੇ ਜ਼ਮੀਨ ਤੋਂ ਉੱਪਰ ਪਹੁੰਚਿਆ, ਉਹਦੇ ਪਿੱਛੇ ਮੇਰੇ ਸਤਿਗੁਰ।